ਲਾਈਫ ਕੇਅਰ ਫਾਊਂਡੇਸ਼ਨ ਵੱਲੋਂ ਭਵਾਨੀਗੜ੍ਹ ਸਰਕਾਰੀ ਹਸਪਤਾਲ ਦੇ ਬਿਲਕੁਲ ਸਾਹਮਣੇ ਆਪਣੀ ਸੇਵਾ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਦਾ ਉਦਘਾਟਨ ਕਿ ਅੱਜ ਮਨਦੀਪ ਸਿੰਘ ਲਖੇਵਾਲ ਨੇ ਵਿਸ਼ੇਸ਼ ਤੌਰ ਤੇ ਕੀਤਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਰੀਬਨ ਕੱਟ ਕੇ ਉਹਨਾਂ ਵੱਲੋਂ ਰਸਮ ਅਦਾ ਕੀਤੀ ਜਾ ਰਹੀ ਹੈ। ਇਸ ਮੌਕੇ ਦੇ ਨਾਲ ਟਰੱਕ ਯੂਨੀਅਨ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਫੱਗੂਵਾਲਾ ਅਤੇ ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਸ਼ਿੰਦਰਪਾਲ ਕੌਰ ਅਤੇ ਉਹਨਾਂ ਦੇ ਨਾਲ ਹੋਰ ਆਮ ਆਦਮੀ ਪਾਰਟੀ ਦੇ ਆਗੂ ਸਾਹਿਬਾਨ ਪਹੁੰਚੇ ਹੋਏ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ ਮਨਦੀਪ ਸਿੰਘ ਲਖੇਵਾਲ ਵੱਲੋਂ ਮਿਲਿਆ ਜਾ ਰਿਹਾ ਹੈ ਅਤੇ ਇਸ ਮੌਕੇ ਤੇ ਜਿੱਥੇ ਲਾਈਫ ਕੇਅਰ ਵੱਲੋਂ ਵੱਖ-ਵੱਖ ਥਾਵਾਂ ਤੇ ਫਾਊਂਡੇਸ਼ਨ ਵੱਲੋਂ ਆਪਣੇ ਲੈਬੋਰਟਰੀ ਖੋਲ੍ਹੀਆਂ ਹੋਈਆਂ ਹਨ, ਉੱਥੇ ਹੀ ਭਵਾਨੀਗੜ੍ਹ ਦੇ ਵਿੱਚ ਉਹਨਾਂ ਵੱਲੋਂ ਕੀਤੇ ਜਾ ਰਹੇ ਹਨ। ਲਾਈਫ ਕੇਅਰ ਫਾਊਂਡੇਸ਼ਨ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ ਹੈ, ਜਿਸ ਵਿੱਚ ਕਿ ਕਿਡਨੀ ਡਾਇਲਸਿਸ ਤੇ ਪਹਿਲਾਂ ਹੋਣ ਵਾਲੇ ਖੂਨ ਦੇ ਟੈਸਟ CBC, KFT ਬਿਲਕੁਲ ਮੁਫਤ ਕੀਤੇ ਜਾਣਗੇ ਅਤੇ ਤੁਸੀਂ ਸਾਡੀ ਸੇਵਾਵਾਂ ਕੀਤੀਆਂ ਜਾ ਰਹੀਆਂ ਹਨ। ਅਤੇ ਇਸ ਮੌਕੇ 'ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਬਹੁਤ ਹੀ ਘੱਟ ਰੇਟਾਂ ਤੇ ਫਾਊਂਡੇਸ਼ਨ ਵੱਲੋਂ ਸੇਵਾ ਪ੍ਰਦਾਨ ਕੀਤੀ ਜਾਣਗੀਆਂ। ਇਸ ਮੌਕੇ ਤੇ ਲਾਈਫ ਕੇਅਰ ਦੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਮਨਦੀਪ ਸਿੰਘ ਲਖੇਵਾਲ ਨੂੰ ਹਰਦੀਪ ਸਿੰਘ ਵੱਲੋਂ ਜਾਣਕਾਰੀ ਦਿੱਤੀ ਜਾ ਰਹੀ ਹੈ। ਇਸ ਮੌਕੇ ਤੇ ਡਾਕਟਰ ਅਸ਼ੋਕ ਸਿੰਘ, ਜੋ ਕਿ ਫੱਗੂਵਾਲਾ ਵਿਖੇ ਆਪਣੀ ਡਾਕਟਰੀ ਸਹਾਇਤਾ ਨਾਲ ਲੋਕਾਂ ਦੀ ਸੇਵਾ ਕਰ ਰਹੇ ਹਨ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਸਨ ਅਤੇ ਇਸ ਮੌਕੇ ਤੇ ਹੋਰ ਕੀ ਕੀ ਕਿਹਾ, ਉਹ ਤੁਹਾਨੂੰ ਸੁਣਾਉਣੇ ਆ ਖਾਸ ਰਿਪੋਰਟ ਰਾਹੀਂ। ਤੇ ਇਸ ਮੌਕੇ ਤੇ ਉਹਨਾਂ ਵੱਲੋਂ ਬੇਨਤੀ ਕੀਤੀ, ਇੱਕ ਵਾਰ ਜ਼ਰੂਰ ਆਓ, ਸੇਵਾ ਦਾ ਮੌਕਾ ਤੇ ਰੇਟਾਂ ਦੀ ਲਿਸਟ ਦੇਖੋ ਆ ਕੇ ਵੀ ਬਾਕੀ ਲੈਬੋਰਟਰੀ ਨਾਲੋਂ ਕਿੰਨੇ ਕੁ ਉਹਨਾਂ ਦੇ ਰੇਟ ਘੱਟ ਹਨ। 24 Punjab News ਚੈਨਲ ਸਬਸਕ੍ਰਾਈਬ ਕਰਨਾ ਤੇ 24 Punjab News ਦੇ ਪੇਜ ਨੂੰ ਫੋਲੋ ਕਰਨਾ ਨਾ ਭੁੱਲੋ।
Okay sir.
Ma'am, ਸਿੱਧਾ ਕਰ ਲਓ ਮੋਮੈਂਟੋ।
ਓਕੇ ਜੀ। ਇੱਕ ਮਿੰਟ ਰੁਕੋ ਜੀ।
ਪ੍ਰਧਾਨ ਜੀ, ਉੱਪਰ ਚੱਕਿਓ ਮਾੜਾ ਜਿਹਾ ਮਾਈਕ।
ਇੱਕ ਮਿੰਟ। ਇੱਕ ਮਿੰਟ ਜੀ। ਆ ਨਾਲ ਹੋ ਜੀ।
ਨਾਲ ਹੋ ਜਾਓ।
ਇੱਕ ਮਿੰਟ ਜੀ, ਸਾਹਮਣੇ ਜੀ।
ਇੱਧਰ ਦੇਖੋ ਜੀ, ਸਾਹਮਣੇ।
ਦੇਖੋ, ਲਾਈਫ ਕੇਅਰ ਫਾਊਂਡੇਸ਼ਨ ਵਾਲਿਆਂ ਨੇ ਉਰੇ ਲੈਬ ਖੋਲ੍ਹੀ ਹੈ, ਜਿਹੜੇ ਕਿ ਅਸ਼ੋਕ ਜੀ ਤੇ ਸਾਡੇ ਸਟਾਫ ਨੇ ਆਸ਼ਾ, ਇਹ ਉਹਨਾਂ ਦੇ ਉਹ ਨੇ, ਕਰਤਾ ਧਰਤਾ ਨੇ। ਇਹ ਇਲਾਕੇ ਨੂੰ ਆਪਣੇ ਨੂੰ ਬਹੁਤ ਵੱਡੀ ਸਹੂਲਤ ਮਿਲੀ ਹੈ ਵੀ ਜਿਹੜੇ ਟੈਸਟ ਆਪਾਂ ਬਹੁਤ ਹੀ ਸਸਤੇ ਸਸਤੇ ਰੇਟਾਂ 'ਚ ਹਾਈ ਕੁਆਲਿਟੀ, ਲਾਲ ਪੈਥ ਦੇ ਬਰਾਬਰ ਦੇ ਜਿਵੇਂ ਆਪਾਂ ਕਹਿੰਦੇ ਆ, ਉਸ ਬਰਾਬਰ ਦੇ ਟੈਸਟ ਹੋ ਕੇ ਆਪਾਂ ਨੂੰ ਮਿਲਿਆ ਕਰਨਗੇ। ਇਸ ਨਾਲ ਇਲਾਕੇ ਨੂੰ ਬਹੁਤ ਜ਼ਿਆਦਾ ਵੱਡੀ ਸੁਵਿਧਾ ਮਿਲੂਗੀ। ਤਾਂ ਮੈਂ ਇਸ ਗੱਲ 'ਤੇ ਇਹਨਾਂ ਨੂੰ ਵਧਾਈਆਂ ਦਿੰਦਾ ਵੀ ਜਿਹੜਾ ਇਹਨਾਂ ਨੇ ਉਪਰਾਲਾ ਕੀਤਾ ਹੈ, ਇਹ ਫਾਊਂਡੇਸ਼ਨ ਨੂੰ, ਲਾਈਫ ਕੇਅਰ ਫਾਊਂਡੇਸ਼ਨ ਦੀ ਫਰੈਂਚਾਈਜ਼ੀ ਉਰੇ ਲੈ ਕੇ ਆਏ ਨੇ ਅਤੇ ਲੈ ਕੇ ਆ ਕੇ ਅਤੇ ਉਰੇ ਆ ਕੇ ਆਪ ਇਲਾਕੇ ਬਾਰੇ ਸੋਚ ਰਹੇ ਨੇ।
ਇਹ ਸਰ
ਜੀ ਦੇਖੋ, ਫਾਊਂਡੇਸ਼ਨ ਦੱਸ ਸਕਦੀ ਹੈ, ਮੈਨੂੰ ਤਾਂ ਇਹ ਪਤਾ ਵੀ ਲਾਈਫ ਕੇਅਰ ਫਾਊਂਡੇਸ਼ਨ ਹੈ ਕਰ ਵੀ ਇਹ ਕਾਫੀ ਹਾਂ ਵੀ
ਇਹਦੇ ਬਾਰੇ ਮੈਂ ਐਕਸਪਲੇਨ ਕਰ ਦੂੰਗਾ ਕੋਈ ਨਹੀਂ।
ਗੱਲ ਸਮਾਪਤ ਹੋ ਗਈ ਸਮਝ ਲਿਆ ਜਾਵੇ। ਤੁਸੀਂ ਸੰਤੁਸ਼ਟ ਹੋ ਜੋ ਸਰਕਾਰ ਨੇ ਤੁਹਾਨੂੰ ਜਵਾਬ ਦੇ ਦਿੱਤੀ ਲੈ ਕੇ?
ਹਾਂਜੀ ਸਰ। ਸਰ, ਉਹ ਲਿਖਤੀ ਤੌਰ 'ਤੇ ਜੁਆਇੰਟ ਪ੍ਰੈਸ ਕਾਨਫਰੰਸ ਹੋਈ ਸੀਗੀ PCMS association ਅਤੇ ਮਾਨਯੋਗ ਸਿਹਤ ਮੰਤਰੀ ਬਲਬੀਰ ਸਿੰਘ ਜੀ ਦੁਆਰਾ। ਉਹਨਾਂ ਨੇ ਇਕੱਠਿਆਂ ਨੇ ਮਿਲ ਕੇ ਕਾਨਫਰੰਸ ਕੀਤੀ ਸੀ ਅਤੇ ਮੰਤਰੀ ਜੀ ਨੇ ਆਸ਼ਵਾਸਨ ਦਿੱਤਾ ਵੀ ਬਿਨਾਂ ਕਿਸੇ ਸ਼ਰਤਾਂ ਤੋਂ ਸਾਰੀਆਂ ਡਾਕਟਰਾਂ ਦੀਆਂ ਮੰਗਾਂ ਮੰਨ ਲਈਆਂ ਗਈਆਂ ਨੇ, ਵੀ ਕਿਉਂਕਿ ਡਾਕਟਰ ਉਹਨਾਂ ਨੂੰ ਇਹ ਕਹਿੰਦੇ ਡਾਕਟਰਾਂ ਵਾਸਤੇ ਕਿਸੇ ਤਰੀਕੇ ਦਾ ਬਜਟ ਦੀ ਕੋਈ ਕਮੀ ਪੇਸ਼ੀ ਨਹੀਂ ਆਉਣ ਦੇਵੀ ਜਾਵੇ।
ਮੋਹਾਲੀ ਤੋਂ ਅੱਜ ਇੱਥੇ 91ਵਾਂ ਸੈਂਟਰ ਆਪਾਂ ਖੋਲ੍ਹਿਆ ਭਵਾਨੀਗੜ੍ਹ ਦੇ ਵਿੱਚ, ਅਤੇ ਬਾਕੀ ਮੋਸਟ ਆਫ ਦਾ ਸਾਡੇ ਸੈਂਟਰ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਨੇ। ਇਹ ਸਾਨੂੰ ਰਿਕੁਐਸਟ ਆਈ ਸੀ ਸਰ ਵੱਲੋਂ, ਡਾਕਟਰ ਸਾਹਿਬ ਵੱਲੋਂ, ਵੀ ਸਾਡੇ ਕੋਲ ਇੱਥੇ ਜੋ ਜਗ੍ਹਾ ਪਈ ਹੈ, ਇੱਥੇ ਸਾਡੇ ਕੋਲ ਸੈਂਟਰ ਖੋਲ੍ਹਿਆ ਜਾਵੇ। Then ਅਸੀਂ ਇਹ ਉਪਰਾਲਾ ਨੀਅਰ ਗੌਰਮੈਂਟ ਹਸਪੀਟਲ ਇਹਨਾਂ ਦੇ ਕੋਲੇ ਖੋਲ੍ਹਿਆ।
ਇਹਦੇ ਵਿੱਚ ਕਿੰਨੇ ਕੁ ਟੈਸਟ ਮਿਲਣਗੇ ਤੇ ਕੀ ਸਹੂਲਤਾਂ ਹੋਣਗੇ ਤੇ ਕਿਵੇਂ ਰੇਟ ਜਿਵੇਂ ਅੱਗੇ ਨੂੰ ਦੂਜੇ ਨੂੰ ਫਰਕ ਕਿਵੇਂ?
ਅੱਜ ਜੋ ਸਾਰੇ ਟੈਸਟ ਨੇ ਉਹਨਾਂ ਦੇ ਵਿੱਚ 75% ਰੇਟ ਘੱਟ ਨੇ ਜੀ ਇਹਨਾਂ ਦੇ।
ਬੋਲੀ ਚਲੋ ਸਰ ਤੁਸੀਂ।
ਹਾਂਜੀ, ਔਰ ਬਾਕੀ ਜੋ ਕਿਡਨੀ ਔਰ ਕੈਂਸਰ ਪੇਸ਼ੈਂਟ ਨੇ, ਉਹਨਾਂ ਦੇ ਸਾਡੇ ਕੋਲ ਟੈਸਟ ਨੇ, ਉਹ ਲਿਸਟ ਮੈਂ ਪ੍ਰੋਵਾਈਡ ਕਰ ਦਿੰਦਾ। ਉਹ ਟੈਸਟ ਵੀ ਸਾਡੇ ਕੋਲ ਫ੍ਰੀ ਆਫ ਕਾਸਟ ਹੋਣਗੇ।
ਜਿਵੇਂ ਸ਼ੂਗਰ ਵਾਲੇ ਜਾਂ ਬੀਪੀ ਵਗੈਰਾ ਵਾਲੇ ਹੋਰ ਆਉਂਦੇ ਨੇ ਵੀ ਉਹਨਾਂ ਦੇ ਟੈਸਟਾਂ ਦੀ ਕੀ ਕੀਮਤ ਆਮ ਦੂਜੇ ਲੈਬੋਰੇਟਰੀ ਨੂੰ ਡਾਊਨ ਰਹਿਣਗੇ ਜਾਂ ਕਿਵੇਂ?
ਹਾਂਜੀ, ਓਨਲੀ 25% ਅਸੀਂ ਚਾਰਜ ਕਰਨਾ, 75% ਚਾਰਜ ਸਾਡੇ ਲੈਸ ਰੇਟ ਨੇ।
ਅਗਰ ਗੱਲ ਕਰੀਏ ਕੋਈ ਜਮੀ ਗਰੀਬ ਬੰਦਾ ਆਉਂਦਾ, ਲੋੜਵੰਦ, ਉਹਦੇ ਲਈ ਨਹੀਂ ਹੁੰਦਾ ਤਾਂ ਫਿਰ ਉਹਦੇ ਲਈ ਕੋਈ ਸਹੂਲਤ ਦਓਗੇ?
ਉਹਦੇ ਲਈ ਵੀ ਅਸੀਂ ਫੈਸਿਲਿਟੀ ਰੱਖਾਂਗੇ। ਉਹਦੇ ਲਈ ਸਾਡੇ ਕੋਲ ਜੋ ਇੱਥੇ ਮੇਨ ਲੈਬ 'ਤੇ ਜੋ ਸਾਡੇ ਅਟੈਂਡੈਂਟ ਬੈਠੇ ਹੋਣਗੇ, ਉਹ ਸਾਨੂੰ ਦੱਸਣਗੇ ਵੀ ਉਹ ਫਾਈਨੈਂਸ਼ੀਅਲ ਕੰਡੀਸ਼ਨ ਸਹੀ ਨਹੀਂ ਹੈਗੀ। Then ਉਹਨੂੰ ਰੈਕਟੀਫਾਈ ਕਰਕੇ ਅਸੀਂ ਉਹਨਾਂ ਦਾ ਵੀ ਟੈਸਟ ਫ੍ਰੀ ਆਫ ਕਾਸਟ ਕਰਨ ਦੀ ਕੋਸ਼ਿਸ਼ ਕਰਾਂਗੇ।
24 ਘੰਟੇ ਸਹੂਲਤ ਮਿਲੇਗੀ ਜੀ?
ਨਹੀਂ, ਇਸ ਮਾਰਨਿੰਗ 7 to 12 open ਰਹੇਗੀ। Then reports ਤੁਹਾਡੇ ਫੋਨ 'ਤੇ 8 ਵਜੇ ਤੋਂ ਆਉਣੀਆਂ ਸ਼ੁਰੂ ਹੋ ਜਾਣਗੀਆਂ ਸੇਮ ਡੇ।
ਘਰੋਂ ਵੀ ਲੈ ਕੇ ਆਉਂਗੇ ਜਾਂ ਉਹ ਬਸ ਚੋਰੀ ਕੇ ਆਉਣਾ ਤੁਸੀਂ?
ਕਰੰਟਲੀ ਅਸੀਂ ਇੱਥੇ ਖੋਲ੍ਹਿਆ, ਹੋਮ ਕਲੈਕਸ਼ਨ ਦੀ ਹਲੇ ਫੈਸਿਲਿਟੀ ਹਲੇ ਸ਼ਹਿਰ ਨੂੰ ਨਹੀਂ ਦਿੱਤੀ, ਪਰ ਬਹੁਤ ਜਲਦ ਇੱਥੇ ਵੀ ਦੇ ਦਾਂਗੇ ਅਸੀਂ।
ਬਹੁਤ ਵਧੀਆ ਲੱਗਿਆ, ਸਾਡੇ ਇਲਾਕੇ ਨੂੰ ਬਹੁਤ ਵੱਡੀ ਸਹੂਲਤ ਮਿਲੀ ਆ। ਲਾਈਫ ਕੇਅਰ ਜਿਹੜੀ ਫਾਊਂਡੇਸ਼ਨ ਆ, ਉਹਦੇ ਵੱਲੋਂ ਚੈਰੀਟੇਬਲ ਜਿਹੜੀ ਲੈਬੋਰਟਰੀ ਖੋਲ੍ਹੀ ਗਈ ਆ ਅਤੇ ਸਾਨੂੰ ਬੜਾ ਇਹਦਾ ਇਲਾਕੇ ਨੂੰ ਫਾਇਦਾ ਹੋਣਾ। ਪੰਜਾਬ 'ਚ ਇਸ ਤੋਂ ਪਹਿਲਾਂ 90 ਜਗ੍ਹਾ ਇਹ ਚਲਾ ਰਹੇ ਨੇ ਅਤੇ 91ਵੀਂ ਜਗ੍ਹਾ ਭਵਾਨੀਗੜ੍ਹ ਇਹਨਾਂ ਨੇ ਖੋਲ੍ਹੀ ਆ ਹਸਪਤਾਲ ਦੇ ਅੱਗੇ, ਅਤੇ ਇੱਥੇ ਆ ਕੇ ਬੜਾ ਵਧੀਆ ਲੱਗਿਆ, ਕਿਉਂਕਿ ਜਦੋਂ ਕੋਈ ਗਰੀਬ ਵਿਅਕਤੀ ਕਿਸੇ ਡਾਕਟਰ ਕੋਲ ਜਾਂਦਾ ਤਾਂ ਬੜੇ ਤਰ੍ਹਾਂ ਦੇ ਟੈਸਟ ਹੁੰਦੇ ਨੇ, ਉਹਨਾਂ ਨੂੰ ਦੱਸਦਾ, ਪਰ ਗਰੀਬ ਬੰਦਾ ਉਹ ਕਰਾਉਣ ਤੋਂ ਅਸਮਰਥ ਹੁੰਦਾ ਅਤੇ ਉਹ ਟੈਸਟ ਕਰਾਉਣ ਦੀ ਬਜਾਏ ਘਰੇ ਚਲਾ ਜਾਂਦਾ, ਉਹ ਬਿਮਾਰੀ ਨੂੰ ਆਪਦੇ ਅੰਦਰ ਹੀ ਦੱਬ ਲੈਂਦਾ ਅਤੇ ਉਹ ਅੱਗੇ ਵੱਧ ਜਾਂਦੀ ਆ। ਪਰ ਇਸ ਸਹੂਲਤ ਨਾਲ ਹੁਣ ਹਰ ਇੱਕ ਵਿਅਕਤੀ ਆਪਦੀ ਪੂਰੇ ਟੈਸਟ ਕਰਾ ਸਕਦਾ, ਟੈਸਟ ਤੋਂ ਬਾਅਦ ਉਹ ਆਪਦੀ ਦਵਾਈ ਦਾ ਹੀਲਾ ਕਰ ਸਕਦਾ ਅਤੇ ਜਿਸ ਨਾਲ ਸਾਡੇ ਲੋਕਾਂ ਦੀ ਸਿਹਤ 'ਚ ਸੁਧਾਰ ਆਵੇਗਾ। ਅਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਇਹ ਜਗ੍ਹਾ ਨੂੰ ਚੁਣਿਆ ਅਤੇ ਸਾਡਾ ਇਹ ਇਲਾਕੇ ਦਾ ਬੜਾ ਮੇਨ ਪੁਆਇੰਟ ਆ ਭਵਾਨੀਗੜ੍ਹ, ਅਤੇ ਜਿੱਥੇ ਲਗਭਗ ਸੈਂਕੜੇ ਟੈਸਟ ਨੇ ਜਿਹੜੇ ਬਿਲਕੁਲ ਫ੍ਰੀ ਨੇ। ਜਿਹੜੇ ਕੋਈ ਟੈਸਟ ਹੈਗੇ ਨੇ, ਸਿਰਫ ਉਹਨਾਂ ਦਾ ਵੀ 25% ਚਾਰਜ ਲਿਆ ਜਾਵੇਗਾ, 75% ਉਹ ਵੀ ਫ੍ਰੀ ਨੇਗੇ। ਅਤੇ ਅਸੀਂ ਇਹਨਾਂ ਦਾ ਫਿਰ ਇੱਕ ਵਾਰ ਧੰਨਵਾਦ ਕਰਦੇ ਹਾਂ। ਇੱਥੇ ਆ ਕੇ ਬਹੁਤ ਵਧੀਆ ਲੱਗਿਆ, ਨੇਕ ਉਪਰਾਲਾ ਕਰ ਰਹੇ ਨੇ, ਲੋਕਾਂ ਨੂੰ ਜੋੜਨ ਦੀ ਗੱਲ ਕਰ ਰਹੇ ਨੇ, ਬਹੁਤ ਚੰਗਾ ਲੱਗਿਆ।
अशोका सिटी संगरूर रोड, अब आपके सपनों के घर की तलाश हुई खत्म, क्योंकि अब आ चुकी है अशोका city Sangrur road, opposite PSPCL, Bhawanigarh, town planning approved. नए घर की नई खुशियों को परिवार के साथ दुगना करें। नया घर या प्लॉट खरीदने के लिए अभी संपर्क करें 9216472015।